ਮਜ਼ਦੂਰ ਸੀ, ਲੇਬਰਾਂ ਕਰਦੇ ਸੀ, ਕੋਈ ਭੱਠੇ ਦੀ ਲੇਬਰ ਕਰਦਾ ਸੀ, ਕੋਈ ਸ਼ੈਲਰਾਂ ਸ਼ੁਲਰਾਂ 'ਚ ਲੇਬਰ ਕਰਦੇ ਸੀ, ਸਾਡੀ ਲੇਬਰ ਸੀ। ਪੁਲਿਸ ਪਰ ਦੋ ਗ੍ਰਿਫਤਾਰੀਆਂ ਹੋਈਆਂ ਨੇ ਤੇ ਬਾਕੀ ਹੁਣ ਪਤਾ ਲੱਗੂ ਕਿ ਕੀ ਕਾਰਵਾਈ ਹੁੰਦੀ ਹੈ।
ਜਿਨ੍ਹਾਂ ਦੇ ਬੱਚੇ ਚਲੇ ਗਏ ਨੇ, ਇੱਥੋਂ ਛੇ ਚਲੇ ਗਏ, ਢਨੋਲੀ ਖੁਰਦ ਦੇ ਦੋ ਬੱਚੇ ਚਲੇ ਗਏ।
ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਪ- ਗੁੱਜਰਾਂ ਪਿੰਡ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੱਲ ਜਿਹੜੇ ਅੱਠ ਨੌਜਵਾਨ ਸੀ, ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਪਿੰਡ ਦਾ ਜਿਹੜਾ ਮਾਹੌਲ ਹੈ ਪੂਰਾ ਮਾਤ ਵੱਲੋਂ ਜਾਂ ਸਰਕਾਰ ਵੱਲੋਂ ਇੱਥੇ ਕਾਰਵਾਈ ਕੀਤੀ ਜਾ ਰਹੀ ਹੈ, ਕੀ ਉਹਨਾਂ ਦੀ ਸੰਤੁਸ਼ਟੀ ਹੈ? ਹੋਰ ਜਿਹੜੀਆਂ ਰਾਤ ਮੌਤ ਹੋਈ ਆ, ਉਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰ, ਜੇ ਆਪਾਂ ਪਿੰਡ ਗੁੱਜਰਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਕਿੰਨੇ ਜਿਹੜੇ ਨੌਜਵਾਨ ਨੇ ਹੁਣ ਤੱਕ ਡੈਥ ਹੋ ਚੁੱਕੀ?
ਛੇ ਨੌਜਵਾਨਾਂ ਦੀ ਡੈਥ ਹੋ ਗਈ। ਹਾਂਜੀ।
ਜੇ ਗੱਲ ਕਰੀਏ ਕਿ ਕੀ ਉਹਨਾਂ ਦਾ ਕ- ਜੇ ਰੋ- ਰੋਜੀ ਰੋਟੀ ਦਾ ਕੀ ਸਾਧਨ ਸੀਗਾ, ਕਿਸ ਤਰ੍ਹਾਂ ਕਰਦੇ?
ਮਜ਼ਦੂਰ ਸੀ, ਲੇਬਰਾਂ ਕਰਦੇ ਸੀ, ਕੋਈ ਭੱਠੇ ਦੀ ਲੇਬਰ ਕਰਦਾ ਸੀ, ਕੋਈ ਸ਼ੈਲਰਾਂ ਸ਼ੁਲਰਾਂ 'ਚ ਲੇਬਰ ਕਰਦੇ ਸੀ, ਸਾਡੀ ਲੇਬਰ ਸੀ।
ਜਿਹੜੇ ਦੋ ਨੌਜਵਾਨ ਨੇ ਉਹ ਕਿਹੜੇ ਪਿੰਡ ਦੇ ਨੇ ਜੀ?
ਦੋ ਢੰਡੋਲੀ ਖੁਰਦ।
ਜੇ ਆਪਾਂ ਗੱਲ ਕਰੀਏ ਕਿ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ, ਗ੍ਰਿਫਤਾਰੀਆਂ ਵੀ ਹੋਈਆਂ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਉਸ ਬਾਰੇ?
ਪੁਲਿਸ ਪਰ ਦੋ ਗ੍ਰਿਫਤਾਰੀਆਂ ਹੋਈਆਂ ਨੇ ਤੇ ਬਾਕੀ ਹੁਣ ਪਤਾ ਲੱਗੂ ਕਿ ਕੀ ਕਾਰਵਾਈ ਹੁੰਦੀ ਹੈ।
ਜੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਸ- ਜਿਵੇਂ ਪਿੰਡ ਦਾ ਹੁੰਦਾ ਮੋਤਬਰ ਬੰਦੇ ਹੁੰਦੇ ਨੇ, ਕਿ ਸੰਤੁਸ਼ਟ ਨੇ ਉਹ ਉਸ ਕਾਰਵਾਈ ਤੋਂ?
ਤੇ ਸੰਤੁਸ਼ਟ ਹਾਰੇ ਨਹੀਂ ਹੈਗੇ ਤੇ ਦੋਸ਼ੀ ਹੋਰ ਵੀ ਨੇ, ਹੋਰ ਵੀ ਨਜਾਇਜ਼ ਸ਼ਰਾਬ ਬੜੀ ਵਿਕਦੀ ਹੈ ਤੇ ਇਹ ਵੀ ਨਜਾਇਜ਼ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਹੀ ਮੌਤਾਂ ਹੋਈਆਂ ਨੇ।
ਆਪਾਂ ਗੱਲ ਕਰੀਏ ਕਿ ਜਿਹੜੀ ਇਹ ਮੌਤਾਂ ਹੋਈਆਂ ਨੇ ਦਾਰੂ ਪੀਣ ਦਾ, ਦਾਰੂ ਅੱਜ ਦੀ ਤਾਂ ਕਿਤੇ ਵਿਕਣ ਨਹੀਂ ਲੱਗੀ ਕਿ ਯਾਰ ਕੱਲ੍ਹ ਹੀ ਵਿਕੀ ਹੈ, ਇਹ ਕਿੰਨਾ ਟਾਈਮ ਹੋ ਗਿਆ ਦਾਰੂ ਵਿਕਦੇ ਨੂੰ? ਇਸ ਸੰਬੰਧ ਤੁਸੀਂ ਕਿਤੇ ਸਰਪੰਚ ਸਾਹਿਬ ਕੋਲੇ ਜਾਂ ਸਰਕਾਰੀ ਅ, ਜਿਹੜੇ ਅਫਸਰ ਸਾਹਿਬਾਨ ਨੇ, ਪ੍ਰਸ਼ਾਸਨ ਕੋਲੇ ਕਿਤੇ ਕੋਈ ਗੱਲ ਕਰੀ ਸੀ?
ਹਾਂਜੀ, ਕਰੀ ਗੱਲ ਤੇ ਪ੍ਰਸ਼ਾਸਨ ਧਿਆਨ ਚ ਲਿਆਉਂਦੇ ਰਹੇ ਟਾਈਮ ਟੂ ਟਾਈਮ। ਮੈਂ ਬਲਾਕ ਸੰਮਤੀ ਮੈਂਬਰ ਹਾਂ ਇੱਥੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਸੀ। ਜੇ ਪ- ਕਾਰਵਾਈ ਕਰਦਾ ਸੀ ਤਾਂ ਦੇ- ਦਿਖਾਵੇ ਦੇ ਤੌਰ ਤੇ ਕਾਰਵਾਈ ਹੁੰਦੀ ਸੀ। ਇੱਥੋਂ ਦੋ ਬੰਦੇ ਫੜ ਲੈਣੇ, ਜਾ ਕੇ ਰਸਤੇ ਛੱਡ ਦੇਣੇ, ਪੈਸੇ ਪੂਸੇ ਲੈ ਕੇ, ਮਿਲੀ ਭੁਗਤ ਨਾਲ ਸਾਰਾ ਕੁਝ ਹੋ ਰਿਹਾ।
ਹੁਣ ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਪੁਲਿਸ ਦੀ ਕਾਰਵਾਈ ਹੈ ਕਿ ਦੋ ਬੰਦੇ ਅਰੈਸਟ ਕੀਤੇ ਗਏ ਨੇ, ਕੀ ਪਿੰਡ ਵਾਲਿਆਂ ਦਾ ਕੀ ਕਹਿਣਾ ਉਸ ਸੰਬੰਧ 'ਚ?
ਪਿੰਡਾਂ ਦਾ ਕੀ ਕਹਿਣਾ, ਪਿੰਡਾਂ ਵਾਲੇ ਤਾਂ ਹਰੇ ਚੁੱਪ ਨੇ ਵੀ ਜੋ ਦੋਸ਼ੀ ਉਹਨਾਂ ਨੂੰ ਫੜਨਾ ਚਾਹੀਦਾ ਹੈ।
ਹੋਰ ਵੀ ਦੋਸ਼ੀ ਹੈਗੇ ਨੇ?
ਦੋਸ਼ੀ ਹੋ ਸਕਦੇ ਨੇ, ਉਹ ਤਾਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਫਿਰ ਪਤਾ ਲੱਗੂਗਾ। ਸ਼ਰਾਬ ਤਾਂ ਹੋਰ ਵੀ ਵੇਚ ਰਹੇ ਨੇ। ਇਹ ਕੁਦਰਤੀ ਜਿਹੜੀ ਜ਼ਹਿਰੀਲੀ, ਜ਼ਿਆਦਾ ਜ਼ਹਿਰੀਲੀ ਆ ਗਈ ਤੇ ਬੰਦੇ ਦੀ ਮੌਤ ਹੋ ਗਈ।
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਇਹ ਸ਼ਰਾਬ ਆ ਹਰਿਆਣੇ ਦੀ ਹੈ, ਪਰ ਜਿਹੜੀ ਤਸਵੀਰਾਂ ਦੇ ਵਿੱਚ ਬੋਤਲਾਂ ਦਿਖਾਈ ਜਾਂਦੀਆਂ ਉਹ ਪੰਜਾਬ ਦੀਆਂ ਨੇ।
ਹਾਂ, ਪੰਜਾਬ ਦੀ ਸ਼ਰਾਬ ਹੈ। ਹਰਿਆਣਾ ਦਾ ਹਰਿਆਣਾ ਦਾ ਨਾਂ ਹੀ ਹੈ ਵੀ ਹਰਿਆਣੇ ਸ਼ਰਾਬ ਹੈ, ਜਿਹਦੇ ਸ਼ਰਾਬ ਤਾਂ ਇੱਥੇ ਹੀ ਤਿਆਰ ਹੁੰਦੀ ਹੈ। ਹਾਂ,
ਇਹ ਸਨ ਸਾਡੇ ਪਿੰਡ ਦੇ ਮੋਤਬਰ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਇੱਕ ਖਾਨਾ ਪੂਰਤੀ ਤਾਂ ਜ਼ਰੂਰ ਪੂਰੀ ਕੀਤੀ ਜਾ ਰਹੀ ਹੈ, ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ, ਪਰ ਜਿਹੜਾ ਪਿੰਡ ਦੀ ਸੰਤੁਸ਼ਟੀ ਹੈ ਉਸ ਤੇ ਨਹੀਂ ਹੈ, ਕਿਉਂਕਿ ਹਜੇ ਜਿਹੜੇ ਮੇਨ ਦੋਸ਼ੀ ਹਨ ਉਹ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਹੁਣ ਪੁਲਿਸ ਵੱਲੋਂ ਤਾਂ ਗ੍ਰਿਫਤਾਰੀ ਹੋਈ ਹੈ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਉਹਦੀ ਕਾਰਜਕਾਰੀ ਹੈ?
ਦੇਖੋ, ਇਹ ਤਾਂ ਇੱਕ ਬਹੁਤ ਵੱਡੀ ਘਟਨਾ ਹੋਈ ਹੈ, ਪਹਿਲੀ ਗੱਲ ਤਾਂ ਇਹ ਹੈ। ਤਾਂ ਕਰਕੇ ਇਹ ਅੱਜ ਆਪਾਂ ਇੱਥੇ ਸਾਰੇ ਇਹ ਵਿਚਾਰ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਘਟਨਾਕ੍ਰਮ ਨਾ ਵਾਪਰੇ ਕਿਤੇ। ਪਰ ਇਹ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਵੀ ਨਿਗਾਹ ਨਾਲ ਦੇਖ ਲਈਏ ਤਾਂ ਇਹ ਪੂਰਾ ਨੈਕਸਸ ਹੈ। ਇਹ ਇੱਕ ਇੱਥੇ ਇਕੱਲੇ ਇੱਥੇ ਦੀ ਘਟਨਾ ਨਹੀਂ, ਤੁਸੀਂ ਮੰਨ ਲਓ ਇਸ ਹੁਣ ਵੀ ਦੋ ਦੋ ਪਿੰਡ ਤਾਂ ਇਹਦੇ 'ਚ ਗ੍ਰਿਫਤ 'ਚ ਆਈ ਗਏ ਜਿਨ੍ਹਾਂ ਦੇ ਬੱਚੇ ਚਲੇ ਗਏ ਨੇ। ਇੱਥੋਂ ਛੇ ਚਲੇ ਗਏ, ਢਨੋਲੀ ਖੁਰਦ ਦੇ ਦੋ ਬੱਚੇ ਚਲੇ ਗਏ ਨੇ। ਤੇ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ, ਪਿੰਡਾਂ 'ਚ ਆਮ ਵਿਕਦਾ ਹੈ, ਚਿੱਟਾ ਆਮ ਵਿਕਦਾ ਹੈ, ਸ਼ਰਾਬ ਆਮ ਵਿਕਦੀ ਹੈ, ਇਹ ਕੋਈ ਨਵੀਂ ਗੱਲ ਨਹੀਂ। ਪਰ ਠੀਕ ਹੈ, ਇੱਥੇ ਘਟਨਾ ਵਾਪਰ ਗਈ, ਹੁਣ ਸਭ ਦੇ ਧਿਆਨ 'ਚ ਆ ਰਹੀ ਹੈ, ਆਪਾਂ ਸਾਰੇ ਸੋਚ ਰਹੇ ਹਾਂ ਵੀ ਇਹਦਾ ਕੀ ਬਣਨਾ ਚਾਹੀਦਾ, ਠੀਕ ਹੋਣਾ ਚਾਹੀਦਾ। ਦੂਸਰੀ ਗੱਲ, ਉਹ ਗਰੀਬ ਪਰਿਵਾਰ ਨੇ ਬਿਲਕੁਲ, ਜਿਨ੍ਹਾਂ ਦੇ ਬੱਚੇ ਚਲੇ ਗਏ, ਜਿਨ੍ਹਾਂ ਦੇ ਕਮਾਉਣ ਵਾਲੇ ਜੀਅ ਤੇ ਉਹ ਉਹ ਕੋਈ ਦਿਹਾੜੀ ਕਰਦੇ ਸੀ, ਕੋਈ ਕਿਤੇ ਸੈਲਰ 'ਚ ਕੰਮ ਕਰਦੇ ਸੀ, ਪਰ ਜਿਹੜੇ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਮੰਨ ਲਓ ਚਾਹੇ ਉਹਨਾਂ ਨੇ ਤਾਂ ਕੋਈ ਪੀਣ ਦਾ ਉਹਨਾਂ ਦੇ ਅੰਦਰੋਂ ਕੋਈ ਚਾਹਤ ਬਣੀ ਤਾਂ ਪੀ ਲਈ, ਪਰ ਉਹਨਾਂ ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਬਸਰ ਕਰਨੀ ਹੈ ਉਹਨਾਂ ਤੋਂ ਬਿਨਾਂ ਉਹਨਾਂ ਦੇ ਕਮਾਉਣ ਵਾਲੇ ਜੀਅ ਚਲੇ ਗਏ ਨੇ। ਪਰ ਹੁਣ ਪ੍ਰਸ਼ਾਸਨ ਦੀ ਆਪ ਦੇਖ ਸਕਦੇ ਹੋ ਕਿ ਕੱਲ੍ਹ ਦੀਆਂ ਮੌਤਾਂ ਹੋਈਆਂ ਨੇ, ਅਜੇ ਤੱਕ ਉਹਨਾਂ ਦਾ ਸੰਸਕਾਰ ਨਹੀਂ ਹੋ ਸਕਿਆ, ਉਹਨਾਂ ਦੇ ਮਿੱਟੀ ਰੋਲੀ ਜਾ ਰਹੀ ਆ। ਕਿਉਂ? ਸਰਕਾਰ ਕਹਿ ਰਹੀ ਹੈ ਕਿ ਅਸੀਂ ਕੋਈ ਐਲਾਨ ਨਹੀਂ ਕਰ ਸਕਦੇ। ਆਪਾਂ ਦੇਖ ਸਕਦੇ ਹਾਂ ਕਿ ਜਦੋਂ ਕਿਸੇ ਦੀ ਕੋਈ ਮਦਦ ਕਰਨੀ ਹੋਵੇ, ਇਸ ਗੱਲ ਲਈ ਤਾਂ ਕੋਈ ਚੋਣ ਜਾਬਤਾ ਵੀ ਐਡਾ ਕੋਈ ਸਾਹਮਣੇ ਨਹੀਂ ਆਉਂਦਾ, ਪਰ ਇੱਕ ਤਰੀਕਾਕਾਰ ਹੁੰਦਾ ਕਿ ਪ੍ਰਸ਼ਾਸਨ ਉਹਨਾਂ ਚਿਰ ਜਿੰਨਾ ਚਿਰ ਪਬਲਿਕ ਕਿਤੇ ਪ੍ਰੋਟੈਸਟ ਨਹੀਂ ਕਰਦੀ, ਕਿਤੇ ਖੜ੍ਹਦੀ ਨਹੀਂ, ਤਾਂ ਓਨਾ ਚਿਰ ਇਹਨਾਂ ਗੱਲਾਂ ਦਾ ਕੋਈ ਗੌਲਦਾ ਹੀ ਨਹੀਂ।
ਠੀਕ ਹੈ ਜੀ। ਕਿੰਨੇ ਜੇ ਆਪਾਂ ਗੱਲ ਕਰੀਏ ਕਿ ਹੁਣ ਜੇ ਪਿੰਡ ਦੇ ਹਾਲਾ ਕਿਹੇ ਜਿਹੇ ਹਾਲਾਤ ਨੇ, ਜੇ ਆਪਾਂ ਪਿੰਡ ਦੀ ਗੱਲ ਕਰੀਏ ਕਿ ਹੁਣ ਕੋਈ ਮਰੀਜ਼ ਹੈ ਕਿ ਕੋਈ ਹਸਪਤਾਲ ਗਿਆ ਜੇਰੇ ਇਲਾਜ ਲਈ?
ਹੈਗੇ ਜੀ ਤਿੰਨ ਤਿੰਨ ਬੰ- ਮਰੀਜ਼ ਸਾਡੇ ਜੀ, ਇਹ ਵੀ ਦਾਖਲ ਨੇ ਉੱਥੇ।
ਅੱਛਾ ਜੀ, ਅੱਜ ਤੇ ਨਹੀਂ ਕੋਈ ਗਿਆ ਅੱਜ, ਮਤਲਬ ਕਿ ਸੁਖਸਾਂਦ ਹੈ?
ਇੱਕ ਇੱਕ ਮੁੰਡਾ ਅੱਜ ਸਵੇਰੇ ਵੀ ਗਿਆ ਜੀ।
ਅੱਛਾ ਜੀ, ਸੰਗਰੂਰ ਹਸਪੀਟਲ ਰੈਫਰ ਕਰਿਆ।
ਹਾਂਜੀ, ਸੰਗਰੂਰ ਹਸਪੀਟਲ ਰੈਫਰ ਕਰਿਆ ਜੀ।
ਅੱਛਾ ਜੀ।
ਉਹਨਾਂ ਦੇ ਨਿਗਾਹ ਤੇ ਅਸਰ ਪੈ ਰਿਹਾ ਜੀ, ਜਿਹੜੇ ਤੇ ਪਤਾ ਲੱਗੇ ਇੱਥੇ ਉਹਨਾਂ ਪਹਿਲਾਂ ਨਿਗਾਹ ਤੇ ਅਟੈਕ ਹੁੰਦਾ, ਬਾਅਦ ਚ ਉਹਨਾਂ ਨੂੰ ਸਰੀਰਕ ਅਟੈਕ ਹੁੰਦਾ। ਅਸੀਂ ਇਹੀ ਮਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਗਰੀਬ ਪਰਿਵਾਰ ਨੇ ਜੀ ਇਹ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਨਿੱਕੇ ਨਿੱਕੇ ਬੱਚੇ ਨੇ ਇਹਨਾਂ ਦੇ। ਸਰਕਾਰ ਨੂੰ ਸਾਡੇ ਪਿੰਡ ਵੱਲੋਂ ਸਮੁੱਚੀ ਇਹ ਅਪੀਲ ਹੈ।
ਇਹ ਸਨ ਸਾਡੇ ਨਾਲ ਪਿੰਡ ਵਾਸੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਉਹ ਪਰਿਵਾਰ ਹਨ ਗਰੀਬ ਪਰਿਵਾਰ ਹਨ, ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ। ਨਾਲ ਹੀ ਇਹਨਾਂ ਨੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲੀਆ ਚਿੰਨ੍ਹ ਲਗਾਏ ਹਨ ਕਿ ਜਿਹੜੀ ਇਹ ਸ਼ਰਾਬ ਹੈ ਕੋਈ ਅੱਜ ਦੀ ਨਹੀਂ ਵਿਕਣ ਲੱਗੀ, ਕਈ ਸਾਲਾਂ ਤੋਂ ਇਹ ਸ਼ਰਾਬ ਵਿਕਦੀ ਆ ਰਹੀ ਹੈ। ਪਰ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਵੱਡਾ ਹਾਦਸਾ ਹੋਣ ਦੀ ਉਡੀਕ ਕਰ ਰਿਹਾ ਸੀਗਾ ਕਿ ਜਿਸ ਤਰ੍ਹਾਂ ਇਹ ਕੱਲ੍ਹ ਹੋਇਆ ਕਿ ਉਸ ਤੋਂ ਬਾਅਦ ਉਹ ਜਾਗੇਗਾ। ਨਾਲ ਹੀ ਇਹਨਾਂ ਨੇ ਆਖਿਆ ਹੈ ਕਿ ਪਰਿਵਾਰ ਜਿਹੜੇ ਹਨ ਗਰੀਬ ਪਰਿਵਾਰ ਹਨ, ਉਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਵੀ ਮਿਲਣਾ ਚਾਹੀਦਾ ਹੈ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।